ਲੰਘੇ ਦਿਨੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ। ਹੁਣ ਸਵਾਲ ਇਹ ਹੈ ਕਿ ਅਕਾਲੀ ਸਿਆਸਤ ਕਿੱਧਰ ਵੱਲ ਨੂੰ ਜਾ ਰਹੀ ਹੈ, ਇਹ ਕਿੱਧਰ ਵੱਲ ਨੂੰ ਕਰਵਟ ਲੈ ਰਹੀ ਹੈ ਔਰ ਇਸ ਤੋਂ ਬਾਅਦ ਹੋਣ ਕੀ ਵਾਲਾ ਹੈ ਅਕਾਲੀ ਦਲ ਦਾ ਭਵਿੱਖ, ਪੰਜਾਬ ਦੀ ਸਿਆਸਤ ਦਾ ਭਵਿੱਖ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦੇ ਪ੍ਰਧਾਨ ਨਿਯੁਕਤ ਕਰ ਦਿੱਤੇ ਗਏ। ਮੇਰਾ ਪਹਿਲਾ ਸਵਾਲ ਇਹੀ ਹੈ ਕਿ ਤੁਸੀਂ ਇਸ ਅਕਾਲੀ ਸਿਆਸਤ ਨੂੰ ਕਿੱਧਰ ਵੱਲ ਕਰਵਟ ਲੈਂਦੀ ਦੇਖ ਰਹੇ ਹੋ?
ਦੇਖੋ ਸਾਹਿਬ ਸਿੰਘ ਜੀ, ਇੱਕ ਲੰਬੇ ਦੌਰ ਬਾਅਦ ਅਕਾਲੀ ਦਲ ਆਪਣੀਆਂ ਰਾਹਾਂ ਤੇ ਵਾਪਸ ਆਇਆ। ਹਜੇ ਤੱਕ ਜਿਹੜਾ ਮੈਂ ਅਕਾਲੀ ਦਲ ਦਾ ਨਿਘਾਰ ਵੇਖਿਆ 1996 ਤੋਂ ਬਾਅਦ, ਅਕਾਲੀ ਦਲ ਆਪਣੀਆਂ ਜਿਹੜੀਆਂ ਅਸੂਲ ਔਰ ਸਿਧਾਂਤਿਕ ਜਿਹੜੀ ਉਹਨਾਂ ਦੀ ਸੋਚ ਸੀ, ਜਿਹੜੇ ਉਹਨਾਂ ਦੇ ਅਸੂਲ ਸੀਗੇ, ਉਹਨਾਂ ਤੋਂ ਭਟਕ ਗਿਆ ਸੀ, ਲੀਹੋਂ ਲਹਿ ਗਿਆ ਸੀ। ਜੇ ਦੇਖੋ ਨਾ ਤੁਸੀਂ, 1980 ਦੇ ਵਿੱਚ ਜਿਹੜਾ ਅਨੰਦਪੁਰ ਸਾਹਿਬ ਦਾ ਪ੍ਰਸਤਾਵ ਪਾਸ ਹੋਇਆ, ਉਹ ਜਿਹੜਾ ਪ੍ਰਸਤਾਵ ਸੀਗਾ ਉਹ 'ਚ ਸਾਰੇ ਸੀ, ਪ੍ਰਕਾਸ਼ ਸਿੰਘ ਬਾਦਲ ਸੀ, ਟੌਹੜਾ ਸਾਹਿਬ ਸੀਗੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ। ਪ੍ਰਸਤਾਵ ਪਾਸ ਹੋਇਆ ਸੀ ਜਿਹਦੇ ਵਿੱਚ ਪੰਜਾਬ ਦੀ ਖੁਦ ਮੁਖਤਿਆਰੀ, ਪੰਜਾਬੀ ਭਾਸ਼ਾ, ਸਿੱਖ ਧਰਮ ਨੂੰ ਮਾਨਤਾ ਦੇਣਾ ਤੇ ਸਿੱਖ ਧਰਮ ਦੇ ਜਿਹੜੇ ਕਕਾਰ ਹੈ ਉਹਨਾਂ ਨੂੰ ਮਾਨਤਾ ਦੇਣਾ ਸੀ। ਪੰਜਾਬ ਦੇ ਪਾਣੀ SYL ਦਾ ਜਿਹੜਾ ਨਹੀਂ ਦੇਣਾ, ਜਿਹੜੀਆਂ ਮੰਨ ਲਓ ਡਿਫੈਂਸ ਹੈ, ਇਨਕਮ ਟੈਕਸ ਹੈ, ਇਹਨਾਂ ਨੂੰ ਛੱਡ ਕੇ ਜਿਹੜੇ ਹੋਰ ਵਿਭਾਗ ਹੈ ਉਹਨਾਂ ਉੱਤੇ ਪੰਜਾਬ ਦੀ ਖੁਦ ਮੁਖਤਿਆਰੀ ਸੀ ਤੇ ਸਿੱਖ ਕੌਮ ਪੰਜਾਬੀ ਦੇ ਜਿਹੜੇ ਹੋਰ ਆਸ-ਪਾਸ ਦੇ ਪਿੰਡ ਪੰਜਾਬ ਤੋਂ ਵਿਛੜ ਗਏ ਨੇ, ਉਹਦਾ ਕਮਿਸ਼ਨ ਬਣਾ ਕੇ ਪੰਜਾਬੀ ਭਾਸ਼ਾ ਨੂੰ ਕਰਦੇ ਹੋਏ ਪੰਜਾਬੀ ਭਾਸ਼ੀ ਖੇਤਰੀ ਨੂੰ ਵਾਪਸ ਲੈ ਕੇ ਆਉਣਾ। ਇਹ ਸਾਡੇ ਅਨੰਦਪੁਰ ਸਾਹਿਬ ਦੇ ਪ੍ਰਸਤਾਵ ਸੀਗੇ, ਇਹ ਪੰਥਕ ਪ੍ਰਸਤਾਵ ਸੀਗੇ। ਹੁਣ ਮੈਂ ਫੇਰ ਗੱਲ ਕਰਦਾ, ਇਹ ਪੰਥਕ ਪ੍ਰਸਤਾਵ ਸੀਗੇ। ਕਿਉਂ ਪੰਥਕ ਪ੍ਰਸਤਾਵ ਸੀਗੇ? ਪੰਜਾਬ ਦੀ ਗੱਲ ਸੀ, ਪੰਜਾਬ ਦੇ ਪਾਣੀ ਦੀ ਗੱਲ ਸੀ, ਸਿੱਖੀ ਦੀ ਗੱਲ ਸੀ, ਸਿੱਖ ਧਰਮ ਦੀ ਗੱਲ ਸੀ। ਉਸ ਤੋਂ ਬਾਅਦ ਧਰਮ ਯੁੱਧ ਮੋਰਚਾ ਲੱਗ ਗਿਆ। 1985 ਦੇ ਵਿੱਚ ਰਾਜੀਵ ਲੌਂਗੋਵਾਲ ਸਮਝੌਤਾ ਵੀ ਹੋਇਆ, ਜਿਹੜਾ ਸਰਕਾਰ ਤੇ ਇਹਦੇ ਵਿਚਕਾਰ ਹੋਇਆ ਤੇ ਕੁਛ ਜਿਹੜੀਆਂ ਸਹਿਮਤੀਆਂ ਬਣੀਆਂ ਕੁਛ ਬਈ ਅਸੀਂ ਇਹ ਚੀਜ਼ਾਂ ਮੰਨ ਲੈਂਦੇ ਹਾਂ ਵੀ ਪੰਜਾਬ 'ਚ ਸ਼ਾਂਤੀ ਜਿਹੜੀ ਬਹਾਲੀ ਕੀਤੀ ਜਾਵੇ। ਤੇ ਸੰਤ ਹਰਚਰਨ ਸਿੰਘ ਲੌਂਗੋਵਾਲ ਨੇ ਉਹ ਸਮਝੌਤਾ ਕੀਤਾ, ਲੇਕਿਨ ਇੱਕ ਮਹੀਨੇ ਬਾਅਦ ਹੀ ਉਹਨਾਂ ਨੂੰ ਜਿਹੜਾ ਉਹ ਮਾਰ ਦਿੱਤਾ ਗਿਆ, ਇਹ ਕਹਿ ਕੇ ਕਿ ਇਹਨਾਂ ਨੇ ਪੰਥ ਨਾਲ ਗੱਦਾਰੀ ਕੀਤੀ ਹੈ। ਯਾਨੀ ਜਿਹੜਾ ਪੰਥ 1980 ਤੱਕ ਅਨੰਦਪੁਰ ਸਾਹਿਬ ਪ੍ਰਸਤਾਵ ਤੱਕ ਪੰਥਕ ਸੋਚ ਤੇ ਚੱਲਦਾ ਸੀ, ਮਾਸਟਰ ਤਾਰਾ ਸਿੰਘ ਲੈ ਲਓ, ਊਧਮ ਸਿੰਘ ਲੈ ਲਓ, ਨਾਗੋਕੇ ਲੈ ਲਓ, ਬਾਬਾ ਸੰਤ ਖੜਕ ਸਿੰਘ ਲੈ ਲਓ, ਗੁਰਮੁਖ ਸਿੰਘ ਲੈ ਲਓ, ਜਸਟਿਸ ਗੁਰਨਾਮ ਸਿੰਘ ਲੈ ਲਓ, ਸਭ ਦੀ ਪੰਥਕ ਸੋਚ ਸੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਪੰਥਕ ਸੋਚ ਸੀ। ਇਸੇ ਕਰਕੇ ਪੰਥ ਚੜ੍ਹ ਕੇ ਉੱਪਰ ਰਿਹਾ ਤੇ ਪੰਥ ਨੇ ਹਿੰਦੁਸਤਾਨ ਦੀ ਹਕੂਮਤ ਦੀਆਂ ਚੂਲਾਂ ਹਿਲਾ ਕੇ ਰੱਖੀਆਂ। ਪੰਥ ਪੰਜਾਬ ਲਈ ਲੜਦਾ ਰਿਹਾ, ਪੰਜਾਬ ਦੀ ਖੁਦ ਮੁਖਤਿਆਰੀ ਲਈ ਲੜਦਾ ਰਿਹਾ। ਹਾਲਾਂਕਿ ਕਈ ਰਾਸ਼ਟਰਵਾਦੀ ਲੋਕ ਕਹਿੰਦੇ ਸੀ ਜੀ ਇਹ ਤਾਂ ਜੀ ਪੰਜਾਬ ਨੂੰ ਅਲੱਗ ਕਰਨ ਵਾਲੀ ਗੱਲ ਹੈ। ਯਾਰ, ਅਸੀਂ ਪੰਜਾਬ ਦੀ ਭਾਸ਼ਾ ਨੂੰ ਗੱਲ ਕਰਦੇ ਹਾਂ, ਅਸੀਂ ਪੰਜਾਬ ਦੀ ਸੰਸਕ੍ਰਿਤੀ ਦੀ ਗੱਲ ਕਰਦੇ ਹਾਂ, ਅਸੀਂ ਸਿੱਖ ਨੂੰ ਧਰਮ ਨੂੰ ਧਰਮ ਦੇਣ ਦੀ ਗੱਲ ਕਰਦੇ ਹਾਂ ਤੇ ਅਸੀਂ ਇਹ ਗੱਲਾਂ ਕਰਦੇ ਸੀਗੇ ਤੇ ਇਹਦੇ ਨਾਲ ਖੁਦ ਮੁਖਤਿਆਰੀ ਪੰਜਾਬ ਨੂੰ ਅਸੀਂ ਆਪ ਕਹਿੰਦੇ ਹਾਂ। ਹੁਣ ਦੇਖੋ ਤੁਸੀਂ ਕਿੰਨਾ ਫਰਕ ਪਿਆ। ਉਸ ਤੋਂ ਬਾਅਦ ਸਾਡਾ ਜਿਹੜਾ ਸੰਘੀ ਢਾਂਚਾ ਉਹ ਕਮਜ਼ੋਰ ਹੋਇਆ। BSF 50 kilometre ਉਰੇ ਆ ਗਈ, ਠੀਕ ਹੈ ਨਾ, ਬਾਰਡਰ ਤੋਂ ਸਾਡਾ ਮੰਨ ਲਓ 553 ਕਿਲੋਮੀਟਰ ਬਾਰਡਰ ਹੈ, ਉਸ ਤੋਂ 50 ਕਿਲੋਮੀਟਰ ਅੰਦਰ ਗੱਲ ਕੈਲਕੂਲੇਟ ਕਰ ਲਓ, 553 ਨੂੰ 50 ਨਾਲ ਗੁਣਾ ਕਰ ਲਓ, ਇੰਨੇ ਕਿਲੋਮੀਟਰ ਜਿਹੜੀ ਜ਼ਮੀਨ ਹੈ ਉਹ ਕੇਂਦਰ ਸਰਕਾਰ ਦੇ ਅਧੀਨ ਆ ਗਈ। ਫਿਰ ਸਾਡੇ ਜਿਹੜੇ ਕਿਸਾਨੀ ਕਾਨੂੰਨ ਬਣਾਏ ਗਏ, ਉਹ ਵੀ ਐਗਰੀਕਲਚਰ, ਜਦ ਅਨੰਦਪੁਰ ਸਾਹਿਬ ਪ੍ਰਸਤਾਵ 'ਚ ਕਿਹਾ ਗਿਆ ਕਿ ਖੇਤੀਬਾੜੀ ਸਾਡਾ ਅਧਿਕਾਰ ਖੇਤਰ ਹੈ, ਉਹਨੂੰ ਇੱਕ ਢਾਹਾ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੰਘੀ ਢਾਂਚੇ ਨੂੰ। ਫਿਰ GST CST ਬਣਾ ਦਿੱਤਾ ਗਿਆ। ਜਿਹੜੇ ਵਪਾਰੀ ਪੰਜਾਬ ਦੇ ਸੀਗੇ ਜਾਂ ਹੋਰ ਵੀ ਚਲੋ ਹੈ, ਉਹਨਾਂ ਦੇ ਉੱਤੇ ਹੁਣ ਕੇਂਦਰੀ ਏਜੰਸੀਆਂ ਦੀ ਨਜ਼ਰ ਵੀ ਆ ਗਈ, ਠੀਕ ਹੈ ਨਾ। ਤੇ ਤੁਸੀਂ ਦੇਖੋ ਪੰਜਾਬੀ ਭਾਸ਼ਾ ਨੂੰ ਕਮਜ਼ੋਰ ਕੀਤਾ ਗਿਆ। ਪੰਜਾਬ ਦੀਆਂ ਜਿਹੜੀਆਂ ਵੱਖ-ਵੱਖ ਹੁਣ ਵੀ ਯੂਨੀਵਰਸਿਟੀ ਦੇ ਚਾਂਸਲਰ ਸਾਹਿਬ ਦਾ ਰੌਲਾ ਪੈਂਦਾ, ਠੀਕ ਹੈ ਨਾ, ਬਾਰ-ਬਾਰ ਇਹ ਗੱਲ ਕੀਤੀ ਗਈ ਵੀ ਸਿੱਖ ਧਰਮ ਨਹੀਂ ਹੈ, ਸਿੱਖ ਹਿੰਦੂਆਂ ਚੋਂ ਨਿਕਲੇ ਹੋਏ ਆ ਔਰ ਇਹ ਤਾਂ ਧਰਮ ਦੀ ਰੱਖਿਆ ਲਈ ਬਣਾਇਆ ਗਿਆ ਇੱਕ ਮੋਰਚਾ ਸੀਗਾ। ਉਹਨੂੰ ਬਾਰ-ਬਾਰ ਕੀਤਾ ਗਿਆ। ਹੁਣ ਰਾਜਸਥਾਨ ਦੀ ਕੁੜੀ ਵੱਲ ਦੇਖ ਲਓ ਤੁਸੀਂ, ਉਹ ਦੇਣ ਗਈ ਹੈ ਐਗਜ਼ਾਮੀਨੇਸ਼ਨ, ਉਹਦੇ ਜਿਹੜੇ ਕਕਾਰ ਹੈ ਉਹਨਾਂ ਦੇ ਉੱਤੇ ਇਤਰਾਜ਼ ਕੀਤਾ ਗਿਆ। ਔਰ ਬਾਰ-ਬਾਰ ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ 'ਤੇ ਵੀ ਹੋਇਆ, ਅਲੱਗ-ਅਲੱਗ ਹਿੰਦੁਸਤਾਨ ਦੇ ਵਿੱਚ ਕਹਿੰਦਾ ਮੈਂ, ਹਜੇ ਬਾਹਰਲੇ ਮੁਲਕ ਦੀ ਗੱਲ ਨਹੀਂ ਕਰਦਾ, ਹਿੰਦੁਸਤਾਨ ਦੇ ਅਲੱਗ-ਅਲੱਗ ਏਅਰਪੋਰਟ ਦੇ ਉੱਤੇ ਹੋਇਆ। ਜੇ ਕੋਈ IPS ਅਫਸਰ ਟਰਬਨਧਾਰੀ ਆ, ਉਹਨੂੰ ਖਾਲਿਸਤਾਨੀ ਕਹਿ ਕੇ ਬੁਲਾਇਆ ਗਿਆ IPS ਅਫਸਰ ਨੂੰ। ਇਹ ਸਾਰੇ ਕੀ ਸੀਗੇ? ਇਹ ਸਾਰੀਆਂ ਚੀਜ਼ਾਂ ਤੋਂ ਹਟਵੀਆਂ ਚੀਜ਼ਾਂ ਅਨੰਦਪੁਰ ਸਾਹਿਬ ਪ੍ਰਸਤਾਵ 'ਚ ਸੀਗੀਆਂ। ਅਸੀਂ ਅੱਜ ਵੀ ਪਾਣੀ ਦਾ ਰੌਲਾ ਸਾਡਾ ਚੱਲਦਾ ਪਿਆ, SYL ਦਾ ਰੌਲਾ ਅੱਜ ਵੀ ਚੱਲਦਾ ਪਿਆ। ਸਗੋਂ ਸਾਡੀ ਜਿਹੜੀ ਆਪਣੀ ਪੰਜਾਬ 'ਤੇ ਪਕੜ ਹੈ ਉਹ ਕਮਜ਼ੋਰ ਹੋ ਗਈ ਆ। ਪੰਜਾਬ 'ਤੇ ਪਕੜ ਕਮਜ਼ੋਰ ਹੋਣ ਦੇ ਨਾਲ ਕੀ ਹੋਇਆ ਕਿ ਸਾਡਾ ਪੰਜਾਬ ਦਾ ਯੂਥ ਬਾਹਰ ਚਲਾ ਗਿਆ। ਕੁਛ ਯੂਥ ਨਸ਼ੇ ਨਾਲ ਲੈ ਕੇ ਇਸ ਦੁਨੀਆ ਤੋਂ ਰੁਖਸਤ ਹੋ ਗਿਆ, ਕੁਛ ਜੇਲ੍ਹਾਂ 'ਚ ਬੰਦ ਹੋ ਗਿਆ ਨਸ਼ੇ ਦੇ ਨਾਲ, ਨਸ਼ੇ ਦੇ ਕਾਰੋਬਾਰ 'ਚ। ਹੁਣ ਹੋਇਆ ਕੀ ਇਹਦੇ ਨਾਲ? ਪੰਜਾਬ ਭਟਕ ਗਿਆ, ਪੰਜਾਬ ਲੀਹੋਂ ਲਹਿ ਗਿਆ। ਔਰ ਜਿਹੜੇ ਸਾਡੇ ਪੰਥਕ ਮੁੱਦੇ ਸੀਗੇ, ਹੁਣ ਮੈਨੂੰ ਲੱਗਦਾ ਕਿ ਜਿਹੜਾ ਅਕਾਲੀ ਦਲ 1980 ਦੇ ਵੇਲੇ ਸੀਗਾ, ਉਹ ਅਕਾਲੀ ਦਲ ਦੁਬਾਰਾ ਉਸੇ ਸ਼ੇਪ 'ਚ ਆ ਰਿਹਾ।
1966 ਤੋਂ 80 ਦੇ ਦਰਮਿਆਨ ਜੋ ਫਾਸਲਾ ਸੀਗਾ, ਉਹ ਫਾਸਲਾ ਹੁਣ 1966 ਵਾਲਾ, 1967 ਵਾਲਾ ਅਕਾਲੀ ਦਲ ਉਹ ਨਜ਼ਰ ਆਉਣਾ ਸ਼ੁਰੂ ਹੋ ਰਿਹਾ, ਉਹ ਸ਼ੇਪ ਲੈਂਦਾ ਪਿਆ, ਉਹ ਕਰਵਟ ਲੈਂਦਾ ਪਿਆ। ਜਿਵੇਂ ਹੁਣ ਮਾਸਟਰ ਤਾਰਾ ਸਿੰਘ ਹੈ, ਮਾਸਟਰ ਤਾਰਾ ਸਿੰਘ ਨੇ ਆਪਣੀ ਕੋਈ ਚੋਣ ਨਹੀਂ ਲੜੀ ਸਾਰੀ ਉਮਰ। ਉਹ ਕਹਿੰਦੇ ਮੈਂ ਚੋਣ ਹੀ ਨਹੀਂ ਲੜਨੀ, ਠੀਕ ਹੈ ਨਾ? ਉਹਨਾਂ ਨੇ ਕੋਈ ਚੋਣ ਨਹੀਂ ਲੜੀ। ਔਰ ਉਹੀ ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਮੈਂ ਕੋਈ ਚੋਣ ਨਹੀਂ ਲੜਨੀ, ਕੋਈ ਚੋਣ ਨਹੀਂ ਲੜਾਂਗੇ। ਫਿਰ ਜਿਵੇਂ ਪ੍ਰਧਾਨ ਲਗਾਤਾਰ ਬਦਲਦੇ ਰਹੇ, ਉਦੋਂ ਤਲਵੰਡੀ ਸਾਹਿਬ ਵੀ ਬਣੇ, ਹੋਰ ਵੀ ਪ੍ਰਧਾਨ ਜਿਹੜੇ ਲਾਭ ਸਿੰਘ ਵੀ ਬਣੇ, ਸਾਰੇ ਪ੍ਰਧਾਨ ਇਹਨਾਂ ਨੇ ਵੀ ਕਿਹਾ ਕਿ ਦੋ ਟੈਨਿਊਰ ਹੈ, ਦੋ ਟੈਨਿਊਰ ਤੋਂ ਬਾਅਦ ਇੱਕ ਟੈਨਿਊਰ ਵਿੱਚੋਂ ਕੱਟੀ ਜਾਏਗੀ। ਉਹ ਚੀਜ਼ਾਂ ਜਿਹੜੀਆਂ 1966 ਦੇ ਵਿੱਚ ਅਸੀਂ ਦੇਖਦੇ ਸੀ, ਉਹ ਚੀਜ਼ਾਂ ਨਜ਼ਰ ਆਉਣੀਆਂ ਸ਼ੁਰੂ ਹੋ ਰਹੀਆਂ। ਫਿਰ ਗੱਲ ਪੰਜਾਬ ਦੀ ਜਵਾਨੀ ਦੀ ਹੋਣ ਲੱਗ ਪਈ ਹੈ, ਪੰਜਾਬ ਦੇ ਪਾਣੀ ਦੀ ਵੀ ਗੱਲ ਹੋਈ ਹੈ ਤੇ ਪੰਥਕ ਜਿਹੜੇ ਮੁੱਦੇ ਨੇ, ਪੰਥਕ ਮੁੱਦਿਆਂ 'ਚ ਖਾਸ ਕਰਕੇ ਚਲੋ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਸਜ਼ਾ ਪੂਰੀ ਕਰਕੇ ਬੈਠੇ ਹੋਏ ਆ, ਮੋਰਚਾ ਲੱਗਾ ਹੋਇਆ। ਹੁਣ ਇੱਕ ਅਨੰਦਪੁਰ ਸਾਹਿਬ ਪ੍ਰਸਤਾਵ 'ਚ ਇਹ ਵੀ ਸੀਗਾ 1980 ਦੇ ਵਿੱਚ ਕਿ ਐਸਜੀਪੀਸੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨੂੰ ਜਿਹੜਾ ਰਾਜਨੀਤਿਕ ਦਖਲਅੰਦਾਜ਼ੀ ਹੈ, ਇਹਦੇ ਉੱਤੇ ਜਿਹੜਾ ਸਾਡੀ ਸਰਕਾਰਾਂ ਨੇ ਆਪਣਾ ਕਬਜ਼ਾ ਕੀਤਾ ਹੋਇਆ, ਇਹਨੂੰ ਗੁਰਦੁਆਰਾ ਕਮਿਸ਼ਨ ਜਿਹੜਾ ਚੋਣਾਂ ਕਰਾਉਂਦਾ ਹੈ, ਇਹਨੂੰ ਉਹ ਤੋਂ ਬਾਹਰ ਕੱਢਿਆ ਜਾਵੇ, ਇਹਨੂੰ ਰਾਜਨੀਤਿਕ ਅਲੱਗ ਕੀਤਾ ਜਾਵੇ। ਇੱਕ ਤਾਂ ਬਾਹਰ ਕੱਢਿਆ ਜਾਵੇ, ਦੂਜਾ ਇਹ ਰਾਜਸੀ ਪਾਰਟੀਆਂ ਤੋਂ ਅਲੱਗ ਕੀਤਾ ਜਾਵੇ। ਅੱਜ ਉਹੀ ਜ਼ਰੂਰਤ ਮਹਿਸੂਸ ਹੋ ਰਹੀ ਹੈ। 14 ਸਾਲ ਹੋ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋਈ, ਅੱਜ ਜ਼ਰੂਰਤ ਮਹਿਸੂਸ ਹੋ ਰਹੀ ਹੈ। ਕੱਲ੍ਹ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵੀ ਅਸੀਂ ਐਸਜੀਪੀਸੀ 14 ਸਾਲ ਹੋ ਗਏ ਚੋਣਾਂ ਨਹੀਂ ਕਰਾਈਆਂ, ਤੇ ਇਹ ਦੱਸੋ ਇਹਦਾ ਲਾਹਾ ਕਿਹਨੂੰ ਮਿਲਿਆ, ਇਹਦਾ ਫਾਇਦਾ ਕਿਹਨੂੰ ਮਿਲਿਆ? ਠੀਕ ਹੈ ਨਾ, ਇਹਦਾ ਫਾਇਦਾ ਕਿਹਨੂੰ ਮਿਲਿਆ? ਉਹੀ ਚੀਜ਼ ਜਿਹੜੀ ਉਸ ਵੇਲੇ ਦੇ ਦੌਰ 1966 ਤੋਂ 80 ਵਾਲੀਆਂ ਚੀਜ਼ਾਂ ਸੀ, ਉਹ ਦੁਬਾਰਾ ਜਨਮ ਲੈ ਰਹੀਆਂ। ਔਰ ਕੱਲ੍ਹ ਦਾ 24 ਘੰਟੇ ਹੁਣ ਤੱਕ ਬੀਤ ਗਿਆ, ਪੰਥ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਊਰਜਾ ਦਾ ਸੰਚਾਰ ਹੋਇਆ ਪੰਥਕ ਲੋਕਾਂ 'ਚ। ਬਹੁਤ ਜਿਹੜਾ ਵੀ ਮਿਲਦਾ ਪਿਆ, ਜਿਹੜਾ ਵੀ ਗੱਲ ਕਰ ਰਿਹਾ, ਉਹ ਇਹ ਗੱਲ ਕਰ ਰਿਹਾ ਵੀ ਹੁਣ ਪੰਥ ਚੜ੍ਹਦੀ ਕਲਾ ਵੱਲ ਜਾ ਰਿਹਾ। ਹੋਇਆ ਕੀ ਹੈ, 1966 ਤੋਂ ਲੈ ਕੇ 80 ਤੱਕ ਪੰਥ ਨੇ ਪੂਰੀ ਚੜ੍ਹਦੀ ਕਲਾ 'ਚ ਰਿਹਾ ਤੇ ਕੇਂਦਰ ਸਰਕਾਰ ਦੀ ਨੀਂਹ ਹਿਲਾ ਕੇ ਰੱਖੀ ਹੈ। ਕੇਂਦਰ ਸਰਕਾਰ ਨੇ ਪੰਜਾਬ ਦੇ ਵਿੱਚ ਕੀ ਕੀਤਾ, ਉਹ ਮੈਂ ਉੱਧਰ ਇੱਕ ਅਲੱਗ ਵਿਸ਼ੇ ਹੈ, ਉੱਧਰ ਨਹੀਂ ਜਾਣਾ ਚਾਹੁੰਦਾ। ਔਰ ਉਹਨਾਂ ਨੇ ਪੰਜਾਬ 'ਚ ਅੱਗ ਲਾਈ। ਪੰਜਾਬ 'ਚ ਅੱਗ ਲੱਗਣ ਕਾਰਨ ਇੱਥੇ ਸਿੱਖ ਵੀ ਲੜੇ, ਆਪਸ ਧਰਮ ਯੁੱਧ ਮੋਰਚਾ ਵੀ ਲੱਗਿਆ, ਕਪੂਰੀ ਮੋਰਚਾ ਲੱਗਿਆ, ਬਾਅਦ 'ਚ ਧਰਮ ਯੁੱਧ ਮੋਰਚਾ ਲੱਗਿਆ, ਪੰਜਾਬ 'ਚ ਖਾੜਕੂਵਾਦ ਆ ਗਿਆ, ਅੱਤਵਾਦ ਆ ਗਿਆ, ਸਿੱਖਾਂ ਦੇ ਫੇਕ ਐਨਕਾਊਂਟਰ ਵੀ ਹੋਏ, ਬਾਅਦ ਦੇ ਵਿੱਚ ਕਈ ਜਗ੍ਹਾ ਨਿਰਦੋਸ਼ ਲੋਕ ਵੀ ਮਾਰੇ ਗਏ, ਅੱਤਵਾਦੀਆਂ ਨੇ ਹਮਲੇ ਵੀ ਕੀਤੇ, ਸਾਰਾ ਕੁਝ ਪੰਜਾਬ ਦਾ ਕਾਲਾ ਦੌਰ ਚੱਲਿਆ। ਕਾਲਾ ਦੌਰ ਚੱਲਿਆ ਤਾਂ ਨੁਕਸਾਨ ਕਿਹਨੂੰ ਹੋਇਆ? ਨੁਕਸਾਨ ਪੰਜਾਬ ਨੂੰ ਹੋਇਆ। ਨੁਕਸਾਨ ਉਹਦਾ ਸੰਤਾਪ ਕਿਹਨੇ ਭੋਗਿਆ? ਉਹਦਾ ਪੰਜਾਬ ਨੇ ਸੰਤਾਪ ਭੋਗਿਆ। ਫਿਰ ਜੇ ਆਪਾਂ ਗੱਲ ਕਰੀਏ ਕਿ 1996 ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕੇਂਦਰ ਦੀ ਜਿਹੜੀ ਬੀਜੇਪੀ ਸੀਗੀ, ਭਾਰਤੀ ਜਨਤਾ ਪਾਰਟੀ, ਉਹਨੂੰ ਅਨਕੰਡੀਸ਼ਨਲ ਸਪੋਰਟ ਦੇ ਦਿੱਤੀ। ਉਦੋਂ ਤੋਂ ਬਾਅਦ ਜਿਹੜੇ ਪੰਥਕ ਮੁੱਦੇ ਸੀ ਪੰਜਾਬ ਦੇ, ਉਹ ਸਾਰੇ ਇੱਕ ਫਾਈਲ 'ਚ ਬੰਦ ਹੋ ਗਏ।
ਕਿਹੜੇ ਮੁੱਦੇ ਸੀ? ਬੰਦੀ ਸਿੰਘਾਂ ਦਾ ਮੁੱਦਾ ਸੀ, ਚਲੋ ਉਸ ਵੇਲੇ ਹਜੇ ਚੱਲ ਰਹੇ ਸੀਗੇ। ਇਹ ਸੀਗਾ ਕਿ ਜਿਹੜੇ ਸਿੱਖਾਂ ਦੇ ਫੇਕ ਐਨਕਾਊਂਟਰ ਪੁਲਿਸ ਅਫਸਰਾਂ ਨੇ ਕੀਤੇ ਆ, ਇਹਨਾਂ ਦਾ ਟਰੁੱਥ ਕਮਿਸ਼ਨ ਬਣਾ ਕੇ ਇਹਨਾਂ ਨੂੰ ਅੰਦਰ ਦੇਵਾਂਗੇ, ਇਹਨਾਂ ਨੂੰ ਸਜ਼ਾਵਾਂ ਕਰਾਵਾਂਗੇ। ਸਾਰੇ ਕੇਸਾਂ 'ਚ ਸਜ਼ਾ ਹਾਈ ਕੋਰਟਾਂ 'ਚ ਰਿਟਾਂ ਪਾ ਕੇ ਹੋਈ ਹੈ। ਜਸਵੰਤ ਸਿੰਘ ਖਾਲੜਾ ਕੇਸ ਦਾ ਵੀ ਸੀਬੀਆਈ ਕੇਸ ਚੱਲ ਰਿਹਾ। ਇਹ ਕੇਸ 15 ਸਾਲ ਦੀ ਪੰਥਕ ਸਰਕਾਰ ਨੂੰ ਕਰਨਾ ਚਾਹੀਦਾ ਸੀ, ਨਹੀਂ ਕੀਤੇ, FIR ਦਰਜ ਕਰਕੇ ਅੰਦਰ। ਫਿਰ ਉਮੀਦਾਂ ਸੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀਆਂ ਬਈ ਇਹ ਕੇਸ ਦੇ ਵਿੱਚ ਹੋਏਗੀ। ਉਮੀਦਾਂ ਸੀਗੀਆਂ ਬਈ ਪੰਜਾਬ ਦੇ ਵਿੱਚ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਵਧੇਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਹੋਰ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹਦੇ ਉੱਤੇ ਰਾਜਨੀਤੀ ਹਾਵੀ ਹੋ ਗਈ। 99 ਚ ਰਾਜਨੀਤੀ ਹਾਵੀ ਹੋ ਗਈ, ਟੌਹੜਾ ਸਾਹਿਬ ਨੂੰ ਲਾਹ ਦਿੱਤਾ ਗਿਆ ਜਿਹੜੇ 27 ਸਾਲਾਂ ਤੋਂ ਚੱਲੇ ਆ ਰਹੇ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਣਜੀਤ ਸਿੰਘ ਨੂੰ ਜਥੇਦਾਰ ਨੂੰ ਬਦਲ ਦਿੱਤਾ ਗਿਆ। ਫਿਰ ਨਾਨਕਸ਼ਾਹੀ ਕੈਲੰਡਰ ਦਾ ਰੌਲਾ ਪੈ ਗਿਆ, ਫਿਰ ਉੱਤੇ ਜਥੇਦਾਰਾਂ ਨੂੰ ਬਦਲਿਆ ਗਿਆ। ਫਿਰ ਉਸ ਤੋਂ ਬਾਅਦ ਸੌਦਾ ਸਾਧ ਦਾ ਰੌਲਾ ਪੈ ਗਿਆ, ਸੌਦਾ ਸਾਧ ਨੂੰ ਮਾਫ ਕਰਾ ਲਿਆ। ਇਸ ਦੌਰਾਨ SGPC ਦੇ ਕਈ ਪ੍ਰਧਾਨ ਲਾਏ ਗਏ, ਕਈ ਉਤਾਰੇ ਗਏ। 2011 ਤੋਂ ਬਾਅਦ ਚੋਣਾਂ ਹੀ ਨਹੀਂ ਹੋਈਆਂ। ਅਸੀਂ ਮੰਗਦੇ ਸੀ ਬਈ SGPC ਰਾਜਨੀਤਿਕ ਦਖਲਅੰਦਾਜ਼ੀ ਤੋਂ ਖਤਮ ਕਰੋ ਅਨੰਦਪੁਰ ਸਾਹਿਬ ਪ੍ਰਸਤਾਵ। ਇੱਥੇ SGPC 1999 ਤੋਂ ਬਾਅਦ 26 ਸਾਲ ਹੋ ਗਏ ਇੱਕ ਪਰਿਵਾਰ ਦੇ ਕਬਜ਼ੇ 'ਚ। ਅਸੀਂ ਤਾਂ ਅਨੰਦਪੁਰ ਸਾਹਿਬ ਪ੍ਰਸਤਾਵ 'ਚ ਪਾਸ ਕੀਤਾ ਸੀ। ਸੋ ਜਿਹੜਾ ਕੱਲ੍ਹ ਇੱਕ ਮਤਾ ਪਾਸ ਹੋਏ ਨੇ, ਜਿਹੜੇ ਉੱਥੇ ਗੱਲਾਂ ਹੋਈਆਂ ਪੰਥਕ, ਮੈਨੂੰ ਲੱਗਦਾ ਕਿ ਉਹ ਪੰਥਕ ਲੀਹਾਂ ਦੇ ਉੱਤੇ ਦੁਬਾਰਾ ਪੰਜਾਬ ਚੱਲ ਪਿਆ। ਜਿਹੜੇ ਪੰਜਾਬ ਦੇ ਮਸਲੇ ਅਟਕੇ ਪਏ ਆ, ਸਾਡੀ ਚੰਡੀਗੜ੍ਹ 1966 ਤੋਂ ਬਾਅਦ ਅਸੀਂ ਚੰਡੀਗੜ੍ਹ ਹੀ ਲੱਭੀ ਜਾਂਦੇ ਹਾਂ, ਸਾਡਾ ਚੰਡੀਗੜ੍ਹ ਕਿੱਥੇ ਗਿਆ? ਹਾਲਾਂਕਿ ਰਾਜੀਵ ਲੌਂਗੋਵਾਲ ਸਮਝੌਤੇ ਵਿੱਚ ਚੰਡੀਗੜ੍ਹ ਸੀਗਾ ਬਈ ਵਾਪਸ ਦੇਣ ਦੀ ਗੱਲ ਹੋ ਗਈ ਸੀਗੀ, ਲੇਕਿਨ ਸਾਡਾ ਚੰਡੀਗੜ੍ਹ ਸਾਨੂੰ ਵਾਪਸ ਹੀ ਨਹੀਂ ਮਿਲਿਆ। ਸਾਡੇ ਸਾਰੇ ਮਸਲੇ, ਸਾਡੇ UT ਦਾ ਮਸਲਾ ਚੰਡੀਗੜ੍ਹ ਦਾ, ਚਲੋ ਚੰਡੀਗੜ੍ਹ ਤਾਂ ਸਾਡਾ ਹੀ ਹੋ ਗਿਆ, ਸਾਡੀਆਂ ਯੂਨੀਵਰਸਿਟੀਆਂ ਦੇ ਮਸਲੇ ਹੋ ਗਏ ਪੈਦਾ, BBMB ਦਾ ਮਸਲਾ ਪੈਦਾ ਹੋ ਗਿਆ। ਹੋਰ ਜਿਹੜਾ ਸਾਡਾ ਸੰਘੀ ਢਾਂਚਾ ਹੈਗਾ, ਜਿਹੜਾ ਫੈਡਰਲ ਸਟਰਕਚਰ ਹੈਗਾ, ਇਹਨੂੰ ਜਿੱਦਾਂ ਇਸ ਫੈਡਰਲ ਸਟਰਕਚਰ ਦੇ ਉੱਤੇ ਜਿੱਦਾਂ ਸਟ੍ਰਾਈਕ ਹੋ ਰਹੀ ਆ, ਇਹਦੇ ਵਾਸਤੇ ਸਾਨੂੰ ਹੁਣ ਮੰਨ ਲਓ ਖੇਤੀ ਕਾਨੂੰਨ ਹੈ, ਖੇਤੀ ਸਾਡਾ ਕਿੱਤਾ ਸੀਗਾ, ਖੇਤੀ ਕਾਨੂੰਨਾਂ ਦੀ ਆੜ ਦੇ ਵਿੱਚ ਇਹਦੇ ਟ੍ਰੇਡ ਦੇ ਤਿੰਨ ਕਾਨੂੰਨ ਬਣਾ ਦਿੱਤੇ ਗਏ, ਜਿਹੜੀਆਂ ਟ੍ਰੇਡ ਕਮਰਸ਼ੀਅਲ ਦੇ ਤਿੰਨ ਯੂਨਿਟ ਬਣਾ ਦਿੱਤੇ ਗਏ ਕਮਰਸ ਦੇ। ਉਹਦੇ ਨਾਲ ਕੀ ਹੋਇਆ? ਕਾਰਪੋਰੇਟ ਹਾਵੀ ਹੋਣਾ ਸ਼ੁਰੂ ਹੋ ਰਿਹਾ ਸੀਗਾ। ਲੇਕਿਨ ਇਹ ਸਾਰੀ ਜੇ ਪੰਜਾਬ ਨਾ ਖੜ੍ਹਾ ਹੁੰਦਾ ਉਦੋਂ, ਕਿਸਾਨੀ ਅੰਦੋਲਨ ਨਾ ਖੜ੍ਹਾ ਹੁੰਦਾ, ਤੇ ਪੰਜਾਬ 'ਚ ਕਾਰਪੋਰੇਟ ਤਾਂ ਹੋ ਗਿਆ ਸੀਗਾ ਪੂਰਾ, ਜ਼ਮੀਨਾਂ ਜਮੂਨਾਂ ਲੈ ਗਏ ਸੀ, ਉਹਨਾਂ ਦੇ ਸੀਲੋ ਬਣ ਗਏ ਸੀ, ਸਭ ਨਿਕਲ ਗਿਆ ਸੀ। ਸੋ ਜਿਹੜਾ ਹੋਰ ਵੀ ਤੁਸੀਂ ਦੇਖੋ, ਪੰਜਾਬ ਦੇ ਪਾਣੀ ਦਾ ਮਸਲਾ ਹੋ ਗਿਆ, ਪੰਜਾਬ ਦੇ ਵਿੱਚ ਡਰੱਗ ਦਾ ਮਸਲਾ ਹੈਗਾ, ਇਹ ਸਾਰੇ ਮਸਲੇ ਕੋਈ ਗੰਭੀਰਤਾ ਨਾਲ ਵਿਚਾਰੇ ਨਹੀਂ ਗਏ ਹਕੂਮਤਾਂ ਵੱਲੋਂ। ਸੋ ਇਹ ਜਿਹੜਾ ਮੌਕਾ ਹੈਗਾ, ਹੁਣ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦੇ ਪ੍ਰਧਾਨ ਬਣੇ ਆ, ਬੀਬੀ ਸਤਵੰਤ ਕੌਰ ਪੰਥਕ ਕੌਂਸਲ ਦੇ ਚੇਅਰਮੈਨ ਬਣੇ ਆ। ਹੁਣ ਲੱਗਦਾ ਕਿ ਪੰਥ ਜਿਹੜਾ ਦੁਬਾਰਾ, ਕਿਉਂਕਿ ਦੋਨੋਂ ਪੰਥਕ ਲੀਡਰ ਹੈ, ਦੋਨੋਂ ਅਨਕੰਡੀਸ਼ਨਲ ਸਪੋਰਟਾਂ ਦੇਣ ਵਾਲੇ ਨਹੀਂ ਹੈਗੇ। ਦੋਨਾਂ ਦਾ ਵਿਰਸਾ ਬਹੁਤ ਵੱਡਾ, ਖਾਸ ਕਰਕੇ ਬੀਬੀ ਸਤਵੰਤ ਕੌਰ ਦੇ ਵਿਰਸਾ ਤਾਂ ਐਡਾ ਵੱਡਾ ਨਾ ਕਿ ਸਾਰੇ ਪੰਜਾਬੀਆਂ ਨੂੰ ਗਰਵ ਹੈ ਉਸ ਚੀਜ਼ ਤੇ। ਔਰ ਇਹ ਮੈਂ ਜਿਹੜੀ ਹੁਣ ਗੱਲ ਸੋਚਦਾ ਕਿ ਪੰਜਾਬ ਇੱਕ ਰਾਜਨੀਤੀ, ਪੰਥਕ ਰਾਜਨੀਤੀ ਵੱਲ ਤੁਰਦਾ ਪਿਆ, ਔਰ ਇਹ ਜਿਹੜੀ ਰਾਜਨੀਤੀ ਹੈ ਇੱਕ ਮੈਨੂੰ ਲੱਗਦਾ ਕਿ ਹਨੇਰੀ ਐਡੀ ਖਤਰਨਾਕ ਆਏਗੀ ਕੁਝ ਦੌਰ ਬਾਅਦ। ਅਗਰ ਪੰਥਕ ਮੁੱਦੇ ਪੰਜਾਬ 'ਚ ਹਾਵੀ ਹੋ ਗਏ ਤੇ ਪੰਜਾਬ ਦੀ ਸਾਰੀ ਸਿਆਸਤ ਪੰਥਕ ਮੁੱਦਿਆਂ ਦੇ ਉੱਤੇ ਚੱਲੂਗੀ, ਇਹਦੇ ਅੱਗੇ ਕੋਈ ਪਾਰਟੀ ਨਹੀਂ ਖੜੀ ਹੋ ਸਕਦੀ। ਕਿਉਂਕਿ ਲੋਕ, ਪੰਜਾਬ ਦੇ ਲੋਕ, ਭਾਵੇਂ ਉਹ ਕਿਸੇ ਵੀ ਕਾਸਟ ਦੇ ਨੇ, ਭਾਵੇਂ ਉਹ ਹਿੰਦੂ ਨੇ, ਭਾਵੇਂ ਕਿਸੇ ਵੀ ਸਮਾਜ ਦੇ ਨੇ, ਉਹ ਪੰਜਾਬ ਦਾ ਭਲਾ ਮੰਗਦੇ ਆ, ਪੰਜਾਬ ਪੱਖੀ ਨੇ, ਪੰਜਾਬ ਦੇ ਜਵਾਨੀ ਦੀ, ਪੰਜਾਬ ਦੇ ਪਾਣੀ ਦੀ ਗੱਲ ਕਰਦੇ ਆ। ਇਸ ਕਰਕੇ ਇਹ ਸਾਰੀ ਜਿਹੜੀ ਹੁਣ ਪੰਜਾਬ ਹੈ ਇੱਕ ਆਪਣੀ ਸਟੇਟ, ਮੈਨੂੰ ਲੱਗਦਾ ਕਿ ਕੱਲ੍ਹ ਦਾ ਉਹ ਮਿਸ਼ਨ ਸ਼ੁਰੂ ਹੋ ਗਿਆ। ਔਰ ਤੁਸੀਂ ਕਈ ਲੋਕਾਂ ਨਾਲ ਤੁਸੀਂ ਵੀ ਗੱਲ ਕੀਤੀ ਹੋਵੇਗੀ, ਇੱਕ ਨਵੀਂ ਤਰ੍ਹਾਂ ਦੀ ਊਰਜਾ ਜ਼ਮੀਨ ਦੇ ਥੱਲੋਂ ਨਿਕਲ ਰਹੀ ਹੈ ਕਿ ਪੰਥ ਨੂੰ ਇੱਕ ਵਾਰ ਚੜ੍ਹਦੀ ਕਲਾ 'ਚ ਲੈ ਕੇ ਜਾਣਾ।
ਪਰ ਡਾਕਟਰ ਸਾਹਿਬ, ਸਵਾਲ ਹੁਣ ਇੱਥੇ ਆ ਕੇ ਖੜਦਾ ਹੈ ਕਿਉਂਕਿ ਇਹ ਪੁੱਛਿਆ ਜਾ ਰਿਹਾ ਕਿ ਅਕਾਲੀ ਦਲ ਦਾ ਵਾਰਿਸ ਕੌਣ ਹੋਵੇਗਾ ਜਾਂ ਕੌਣ ਹੈਗਾ, ਸੁਖਬੀਰ ਸਿੰਘ ਬਾਦਲ ਜਾਂ ਗਿਆਨੀ ਹਰਪ੍ਰੀਤ ਸਿੰਘ, ਆਖਿਰਕਾਰ ਹੋਵੇਗਾ ਕਿ? ਕਿਉਂਕਿ ਇੱਕ ਮੈਂ ਇਹ ਵੀ ਜਾਣਨਾ ਚਾਹੁੰਦਾ ਟੈਕਨੀਕਲਿਟੀ ਇਹਦੀ ਡਾਕਟਰ ਸਾਹਿਬ, ਕਿਉਂਕਿ ਅਕਾਲੀ ਦਲ ਜਿਹੜਾ ਤਕੜੀ ਨਿਸ਼ਾਨ ਹੈਗਾ ਉਹ ਗਿਆਨੀ ਹਰਪ੍ਰੀਤ ਸਿੰਘ ਵੀ ਆਪਣਾ ਕਹਿੰਦੇ ਆ ਜਾਂ ਉਹਨਾਂ ਦਾ ਧੜਾ ਵੀ ਆਪਣਾ ਕਹਿੰਦਾ। ਹੁਣ ਇਹੋ ਜਿਹੀ ਪੋਜੀਸ਼ਨ ਦੇ ਵਿੱਚ ਕੀ ਬਾਦਲ ਧੜਾ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਇਨੀਸ਼ੀਏਟ ਕਰਾ ਸਕਦਾ?
ਨਹੀਂ, ਦੇਖੋ, ਹਜੇ ਨਹੀਂ ਹੋਣਾ। ਹਜੇ ਇਹ ਮੈਨੂੰ ਲੱਗਦਾ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਵਾਲਾ ਧੜਾ ਹੈਗਾ, ਇਹਨਾਂ ਨੇ ਹਜੇ ਜ਼ਿਆਦਾ ਜ਼ੋਰ ਲਗਾਉਣਾ ਕਿ ਐਸਜੀਪੀਸੀ ਦੀਆਂ ਚੋਣਾਂ ਹੋਣ, ਪੰਥ ਦੀ ਪ੍ਰਵਾਨਗੀ ਵੀ ਇਹਨਾਂ ਨੂੰ ਮਿਲ ਜੇ। ਜੇ ਇਹ ਸੀਟਾਂ ਜ਼ਿਆਦਾ ਜਿੱਤ ਜਾਂਦੇ ਆ, ਮੈਨੂੰ ਲੱਗਦਾ ਵੋਟਰ ਸੂਚੀਆਂ ਦਾ ਥੋੜ੍ਹਾ ਬਹੁਤਾ ਕੰਮ ਰਹਿੰਦਾ, ਜੇ ਜ਼ਿਆਦਾ ਸੀਟਾਂ ਜਿੱਤ ਜਾਂਦੇ ਆ ਫਿਰ ਇਸ ਦਾ ਮਤਲਬ ਪੰਥ ਦੀ ਪ੍ਰਵਾਨਗੀ ਇਸ ਧੜੇ ਨੂੰ ਮਿਲ ਜਾਣੀ ਹੈ। ਲੇਕਿਨ ਪੰਥ ਇਹਨਾਂ ਦੇ ਨਾਲ ਖੜ੍ਹਾ ਹੋ ਰਿਹਾ। 24 ਘੰਟਿਆਂ ਦੀ ਮੈਂ ਅੰਡਰਗਰਾਊਂਡ ਰਿਪੋਰਟ ਦੇ ਰਿਹਾ, ਜਿਹੜੀ ਜ਼ਮੀਨ ਦੇ ਹੇਠਾਂ ਦੀ ਰਿਪੋਰਟ ਆ ਉਹ ਤੁਹਾਨੂੰ ਮੈਂ ਦੱਸ ਰਿਹਾ। ਉੱਪਰ ਵਾਲੀ ਤਾਂ ਤੁਸੀਂ ਕਈ ਲੋਕਾਂ ਨੇ ਹਾਂ ਬੋਲਣਾ, ਨਾ ਬੋਲਣਾ, ਕਈ ਕੁਝ ਬੋਲਣਾ, ਲੇਕਿਨ ਜੋ ਜ਼ਮੀਨ ਦੇ ਹੇਠਾਂ ਚੱਲ ਰਿਹਾ ਨਾ, ਉਹ ਪੰਥ ਦੀ ਫੇਵਰ ਦਾ ਚੱਲ ਰਿਹਾ, ਪਹਿਲੀ ਗੱਲ। ਦੂਜੀ ਗੱਲ, ਅਕਾਲੀ ਦਲ ਕੋਲ 3 ਐਮਐਲਏ ਆ। ਹਜੇ ਸੁਖਵਿੰਦਰ ਸੁੱਖੀ ਦਾ ਅਸਤੀਫਾ ਮਨਜ਼ੂਰ ਨਹੀਂ ਹੋਇਆ, ਉਹ ਅਕਾਲੀ ਦਲ 'ਚ ਗਿਣੇ ਜਾਂਦੇ ਆ। ਜੇ 2 ਐਮਐਲਏ ਗਿਆਨੀ ਹਰਪ੍ਰੀਤ ਸਿੰਘ ਨੂੰ ਸਪੋਰਟ ਕਰਦੇ ਆ, ਮੰਨ ਲਓ ਸੁੱਖੀ ਵੀ ਵੋਟ ਕਰਦਾ ਜਾਂ ਇਆਲੀ ਵੀ ਵੋਟ ਕਰਦੇ ਆ, ਤੇ ਗਿਆਨੀ ਹਰਪ੍ਰੀਤ ਸਿੰਘ ਦੇ ਪਲੜੇ 'ਚ ਗੇਮ ਜਾ ਸਕਦੀ ਹੈ ਕਿ ਅਕਾਲੀ ਦਲ ਇਹ ਅਸਲੀ ਹੈ। ਹੁਣ ਅਕਾਲੀ ਦਲ ਦਾ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦਾ ਬੈਂਕ ਖਾਤਾ ਵੀ ਖੁਲ੍ਹਾਉਣਗੇ, ਇਹ ਬੈਂਕ ਖਾਤਿਆਂ ਦੇ ਨਾਲ ਨਾਲ ਲੈਟਰ ਹੈੱਡ ਵੀ ਛਪਾਉਣਗੇ। ਆਖਰਕਾਰ ਚੋਣ ਕਮਿਸ਼ਨ ਕੋਲ ਮਾਮਲਾ ਜਾਊਗਾ। ਜਦੋਂ ਚੋਣ ਕਮਿਸ਼ਨ ਕੋਲ ਮਾਮਲਾ ਜਾਏਗਾ, ਆਪਣੀ ਆਪਣੀ ਉੱਥੇ ਦੋਨੋਂ ਦਾਅਵੇਦਾਰੀ ਪੇਸ਼ ਕਰਨਗੇ। ਚੋਣ ਕਮਿਸ਼ਨ ਦੇਖੇਗਾ ਵੀ ਭਰਤੀ ਪ੍ਰਕਿਰਿਆ ਕਿਹਦੀ ਸਹੀ ਹੋਈ ਹੈ। ਇਹ 15 ਲੱਖ with Aadhaar card, with phone number ਦੇਣਗੇ, ਉਹ ਕਿਵੇਂ ਦਿੰਦੇ ਆ? ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਵਕਤ ਦੇ ਵਿੱਚ ਹੈਗੀਆਂ। ਲੇਕਿਨ ਜਿਹੜੀ ਮੈਨੂੰ ਗੱਲ ਹੁਣ ਆ ਰਹੀ ਹੈ ਸਮਝ ਕਿ ਜੇ ਇਹ ਚੋਣ ਕਮਿਸ਼ਨ ਦੇ ਕੋਲੇ ਮਾਮਲਾ ਗਿਆ ਤੇ ਮਾਮਲੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਪਲੜਾ ਭਾਰੀ ਹੋ ਜਾਏਗਾ, ਕਿਉਂਕਿ ਇੱਕ ਐਮਐਲਏ ਉਹਨਾਂ ਕੋਲੇ ਹੈ, ਦੂਜਾ ਐਮਐਲਏ ਅਕਾਲੀ ਦਲ ਤੋਂ ਦੂਰੀ ਬਣਾ ਕੇ ਚੱਲ ਰਿਹਾ। ਆਮ ਆਦਮੀ ਪਾਰਟੀ 'ਚ ਬੇਸ਼ੱਕ ਸ਼ਾਮਲ ਹੋ ਗਿਆ, ਲੇਕਿਨ ਵਿਧਾਨ ਸਭਾ 'ਚ ਉਹਦਾ ਸਿੰਬਲ ਅੱਜ ਵੀ ਤਕੜੀ ਆ। ਤੇ ਤੀਸਰੀ ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਿਹਾ, ਮਹਾਰਾਸ਼ਟਰ 'ਚ ਵੀ ਐਵੇਂ ਹੋਇਆ, ਸ਼ਰਦ ਪਵਾਰ ਦੀ ਪਾਰਟੀ ਦਾ ਵੀ ਇਦਾਂ ਹੀ ਹੋਇਆ, ਐਨਸੀਪੀ ਦਾ, ਸ਼ਿਵ ਸੈਨਾ ਏਕਨਾਥ ਸ਼ਿੰਦੇ ਵੀ ਬਣੀ ਆ, ਉਹਦੇ ਵਿੱਚ ਵੀ ਸਿੰਬਲ ਇਦਾਂ ਹੀ ਆਇਆ। ਮੈਂ ਜਿਹੜੀ ਗੱਲ ਕਰਦਾ ਕਿ ਸਾਨੂੰ ਜਿਹੜਾ ਨਾ ਇਹ ਹੁਣ ਵੀ ਹਜੇ ਕੋਈ ਜ਼ਿਆਦਾ ਦੂਰ ਨਹੀਂ ਗਏ ਆਪਾਂ। ਹਜੇ ਵੀ ਜਿਹੜੇ ਲੀਡਰ ਹੈ, ਜਿਹੜੇ ਪੰਥਕ ਸੋਚ ਵਾਲੇ ਲੀਡਰ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਇੱਕ ਧੜਾ ਬਣਾ ਕੇ ਪੰਥ ਦੇ ਜਿਹੜੇ ਸਮੁੱਚੀ ਲੀਡਰਸ਼ਿਪ ਹੈ, ਪੰਥ ਪ੍ਰਵਾਨਗੀ ਜਿਨ੍ਹਾਂ ਨੂੰ ਮਿਲਦੀ ਹੈ, ਉਹਨਾਂ ਦੇ ਨਾਲ ਖੜ੍ਹੇ ਹੋ ਜਾਓ। ਔਰ ਜੇ ਐਸਜੀਪੀਸੀ ਦੀਆਂ ਚੋਣਾਂ ਹੋ ਗਈਆਂ, ਫਿਰ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਫਿਰ ਤਾਂ ਜਿਹੜਾ ਐਸਜੀਪੀਸੀ ਚੋਣਾਂ ਜਿੱਤ ਕੇ ਆ ਜਾਊਗਾ, ਉਹਨੂੰ ਪੰਥ ਦੀ ਪ੍ਰਵਾਨਗੀ ਮਿਲ ਗਈ ਤੇ ਅਕਾਲੀ ਦਲ ਉੱਧਰੋਂ ਹੀ ਚੱਲਣਾ। ਸੋ ਮੈਨੂੰ ਲੱਗਦਾ ਕਿ ਪੰਜਾਬ ਦੀ ਰਾਜਨੀਤੀ ਜਿਹੜੀ ਹੈ ਨਵੀਂ ਸ਼ੇਪ ਲੈ ਰਹੀ ਹੈ, ਇੱਕ ਕਰਵਟ ਲੈ ਰਹੀ ਹੈ। ਔਰ ਇਹ ਅਕਾਲੀ ਦਲ ਅਸਲੀ ਕਿਹੜਾ ਹੋਏਗਾ, ਕਿਹੜਾ ਧੜੇ ਨੂੰ ਮਾਨਤਾ ਮਿਲਦੀ ਹੈ, ਇਹ ਤਾਂ ਚੋਣ ਕਮਿਸ਼ਨ ਵੱਲੋਂ ਹੋਏਗਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੜਾ ਵੀ ਇੰਨੀ ਛੇਤੀ ਨਹੀਂ ਇਹਦੇ ਉੱਤੇ ਆਪਣਾ ਕਬਜ਼ਾ ਛੱਡਣ ਵਾਲਾ। ਲੇਕਿਨ ਗੱਲ ਇਹ ਹੈ ਕਿ ਜੇ ਰਾਹਾਂ ਤੁਰ ਪਈਆਂ, ਪੰਥ ਨਾਲ ਖੜ੍ਹਾ ਹੋ ਜਾਂਦਾ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਲਈ ਵੀ ਔਖੀਆਂ ਘੜੀਆਂ ਅੱਗੋਂ।
ਡਾਕਟਰ ਸਾਹਿਬ, ਜੇ ਪੰਥ ਨਵਾਂ ਆਕਾਰ ਲੈ ਵੀ ਰਿਹਾ, ਹੁਣ ਇਸ ਆਕਾਰ ਦੇ ਵਿੱਚ ਇਹ ਵੇਖਣ ਨੂੰ ਮਿਲ ਸਕਦਾ ਹੈ ਕਿ bikram singh majithia ਦਾ ਪਰਿਵਾਰ ਆਫਟਰ ਆਲ ਗਿਆਨੀ ਹਰਪ੍ਰੀਤ ਸਿੰਘ ਦੇ ਵੱਲ ਭੁਗਤ ਜਾਵੇ, ਐ ਹੋ ਸਕਦਾ?
ਇਹ ਦੇਖੋ, ਪਤਾ ਕੀ ਆ, ਉਹਨਾਂ ਦੀ ਬਲੱਡ ਰਿਲੇਸ਼ਨ ਹੈ। ਬੀਬੀ ਹਰਸਿਮਰਤ ਕੌਰ ਬਾਦਲ ਦੇ ਸਕੇ ਭਰਾ ਨੇ ਬਿਕਰਮ ਮਜੀਠੀਆ, ਗਨੀਵ ਕੌਰ ਮਜੀਠੀਆ। ਬੇਸ਼ੱਕ ਜੋ ਖਬਰਾਂ ਨਸ਼ਰ ਹੋ ਰਹੀਆਂ ਬਈ ਇਹ ਪਰਿਵਾਰਾਂ ਦੇ ਵਿੱਚ ਤਾਲਮੇਲ ਠੀਕ ਨਹੀਂ ਹੈ, ਨਾਰਾਜ਼ਗੀ ਬਹੁਤ ਜ਼ਿਆਦਾ, ਕੁਛ ਨਹੀਂ ਕਿਹਾ ਜਾ ਸਕਦਾ ਹਜੇ। ਕੈਰੋਂ ਦਾ ਪਰਿਵਾਰ ਜਿਹੜਾ ਉਹ ਇੱਧਰ ਆ ਚੁੱਕਾ ਹੋਇਆ, ਇਹਨਾਂ ਦਾ ਤਾਂ ਨਾਮ ਵੀ ਉੱਥੇ ਸਟੇਜ 'ਤੇ ਬੋਲਿਆ ਗਿਆ। ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਰਹੇ ਆ, ਉਹ ਵੀ ਇੱਧਰ ਆ ਚੁੱਕੇ ਹੋਏ ਆ। ਬਹੁਤ ਕੁਝ ਉੱਥੇ ਵੀ ਇਕੱਠ 'ਚ ਵੀ ਸੀਗੇ।
ਉਹ ਉੱਥੇ ਵੀ ਸੀਗੇ, ਇਕੱਠ 'ਚ ਵੀ।
ਤੁਸੀਂ ਹੌਲੀ ਹੌਲੀ ਦੇਖੋਗੇ। ਮੈਂ ਇੱਕ ਗੱਲ ਨਾ ਸੁਣ ਰਿਹਾ ਸੀ, ਕੋਈ ਮੇਰੇ ਕੋਲ ਪੰਥਕ ਲੀਡਰ ਬੈਠ ਰਹੇ ਸੀ ਤੇ ਇਸੇ 'ਤੇ ਵਿਚਾਰ ਚਰਚਾ ਚੱਲ ਰਹੀ ਸੀ। ਉਹ ਕਹਿੰਦੇ ਦੇਖੋ, ਇਕਬਾਲ ਸਿੰਘ ਝੁੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਖਾਸ, ਮੈਨੂੰ ਉਹਨਾਂ ਨੇ ਗੱਲ ਬੜੀ ਸੁਣਾਈ, ਮੈਂ ਨਾਂ ਨਹੀਂ ਲੈਣਾ। ਕਹਿੰਦੇ ਜਦੋਂ ਚੋਣਾਂ 2022 ਦੀਆਂ ਹਾਰੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ, ਯਾਰ ਇਹ ਹੁਣ ਕਿਸੇ ਤਰੀਕੇ ਆਪਾਂ ਆਪਣੀ ਕੁਰਸੀ ਨੂੰ ਕਿਵੇਂ ਬਚਾਈਏ, ਵੀ ਬੜਾ ਰੌਲਾ ਪਊਗਾ, 3 MLA ਜਿੱਤੇ, ਉਹ ਵੀ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਕਰਕੇ, ਜੇ ਬਸਪਾ ਨਾਲ ਸਮਝੌਤਾ ਨਾ ਹੁੰਦਾ ਤੇ ਖਰੇ 2 ਹੀ ਜਿੱਤਦੇ, ਠੀਕ ਹੈ ਨਾ, ਬਈ ਇੱਕ ਜਿੱਤਦਾ। ਖੈਰ ਉਹਨਾਂ ਨੇ ਕਿਹਾ ਜੀ ਵੀ ਚਲੋ ਇਕਬਾਲ ਸਿੰਘ ਝੁੰਦਾ ਮੇਰੇ ਖਾਸ ਨੇ, ਇਹਨਾਂ ਦੀ ਕਮੇਟੀ ਬਣਾਈਏ ਤੇ ਆਪਾਂ ਇੱਕ ਰਿਪੋਰਟ ਤਿਆਰ ਕਰਕੇ ਨਾ 117 ਹਲਕਿਆਂ ਦੀ ਤੇ ਲੀਪਾ ਪੋਤੀ ਜੀ ਕਰਕੇ ਲੋਕਾਂ ਦੇ ਵਿੱਚ ਆਪਾਂ ਖਤਮ ਕਰੀਏ। ਇਕਬਾਲ ਸਿੰਘ ਝੁੰਦਾ ਕਹਿੰਦੇ ਜਦੋਂ ਲੋਕਾਂ ਦੀ ਕਚਹਿਰੀ 'ਚ ਗਿਆ, ਕਚਹਿਰੀ ਦੇ ਵਿੱਚ ਗਿਆ ਤੇ ਲੋਕਾਂ ਦੀਆਂ ਜਦੋਂ ਉਹਨੇ ਗੱਲਾਂ ਸੁਣੀਆਂ ਤੇ ਉਹਦੇ ਕਹਿੰਦੇ ਹੱਥ ਲਿਖਣ ਲੱਗਿਆ ਸੱਚ ਲਿਖ ਕੇ ਗਏ ਬਈ ਅਗਰ ਅਕਾਲੀ ਦਲ ਨੂੰ ਖੜਾ ਕਰਨਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਲੈਣਾ ਪਵੇਗਾ, ਪ੍ਰਧਾਨ ਬਦਲਣਾ ਪਵੇਗਾ। ਦੇਖੋ ਤੁਸੀਂ, ਫਿਰ ਮੈਨੂੰ ਉਹਨਾਂ ਨੇ ਦੂਜੀ ਗੱਲ ਦੱਸੀ, ਉਹ ਕਹਿੰਦੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਵਾਹਕ ਜਥੇਦਾਰ ਲਾਇਆ ਗਿਆ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਤੁਸੀਂ ਜਥੇਦਾਰ ਤਾਂ ਲਾਉਣ ਲੱਗੇ ਹੋ, ਪਰ ਜਦੋਂ ਮੈਂ ਕਚਹਿਰੀ 'ਚ ਖੜੇ ਹੋਣਾ, ਜੇ ਤੁਸੀਂ ਗਲਤ ਹੋਏ ਮੈਂ ਛੱਡਣਾ ਹੈ ਨਹੀਂ ਤੁਹਾਨੂੰ। ਤੇ ਉਹੀ ਗੱਲ ਹੋਈ, ਜਿੰਨੇ ਜਥੇਦਾਰ ਗਿਆਨੀ ਰਣਜੀਤ ਸਿੰਘ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਲਾਏ ਆ, ਸਾਰੇ ਹੀ ਇਹਨਾਂ ਦੇ ਖਿਲਾਫ ਭੁਗਤੇ ਆ, ਕਿਉਂਕਿ ਗੁਰੂ ਦੀ ਕਚਹਿਰੀ 'ਚ ਝੂਠ ਨਹੀਂ ਬੋਲਿਆ ਜਾਂਦਾ। ਜਦੋਂ ਗੁਰੂ ਦੀ ਓਟ ਆਸਰਾ ਹੋਵੇ, ਗੁਰਮਤਿ ਪ੍ਰਕਾਸ਼ ਹੋਵੇ, ਕਿਹੜੇ ਸੱਚੇ ਸਿੱਖ 'ਚ ਹਿੰਮਤ ਹੈਗੀ ਹੈ? ਮੇਰੇ 'ਚ ਵੀ ਨਹੀਂ ਖੈਰ ਹਿੰਮਤ, ਠੀਕ ਹੈ ਨਾ, ਕਿਸੇ 'ਚ ਹਿੰਮਤ ਨਹੀਂ ਹੈ, ਸ੍ਰਿਸ਼ਟੀ 'ਚ ਕਿਸੇ 'ਚ ਹਿੰਮਤ ਨਹੀਂ ਹੈ ਕਿ ਗੁਰਮਤਿ ਦੇ ਪ੍ਰਕਾਸ਼ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ, ਉੱਥੇ ਝੂਠ ਬੋਲ ਜਾਵਾਂ। ਉੱਥੇ ਉਹਨੇ ਉਹ ਕਹਿਣਾ ਜੋ ਗੁਰੂ ਮਹਾਰਾਜ ਦਾ ਉੱਤੋਂ ਹੁਕਮ ਆਉਣਾ। ਗਿਆਨੀ ਰਘਬੀਰ ਸਿੰਘ ਉੱਥੇ ਉਹਨਾਂ ਨੇ 7 ਮੈਂਬਰੀ ਕਮੇਟੀ ਬਣਾਈ, ਉਹਦੇ ਵਿੱਚ ਸੰਤਾ ਸਿੰਘ ਉਮੈਦਪੁਰੀ ਇਹਨਾਂ ਦੇ, ਬੀਬੀ ਸਤਵੰਤ ਕੌਰ SGPC ਦੀ ਡਿਪਟੀ ਡਾਇਰੈਕਟਰ ਸੀ ਇਹਨਾਂ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਇਹਨਾਂ ਦੇ, ਕਿਰਪਾਲ ਸਿੰਘ ਬੰਡੂਕਰ ਵੱਡੇ ਬਾਦਲ ਸਾਹਿਬ ਦੇ ਸਲਾਹਕਾਰ ਰਹੇ ਨੇ, SGPC ਦੇ ਪ੍ਰਧਾਨ ਰਹੇ, ਉਹ ਵੀ ਇਹਨਾਂ ਦੇ। ਲੇਕਿਨ ਜਦੋਂ ਗੁਰਮਤਿ ਦਾ ਪ੍ਰਕਾਸ਼ ਔਰ ਗੁਰੂ ਗ੍ਰੰਥ ਸਾਹਿਬ ਨੂੰ ਯਾਦ ਕਰਕੇ ਜਦੋਂ ਇਹਨਾਂ ਦੀ ਘੜੀ ਵੀ ਫੈਸਲੇ ਦੀ ਘੜੀ ਆਈ, ਦੋ ਤਾਂ ਵਿੱਚੋਂ ਵੈਸੇ ਹੀ ਚਲੇ ਗਏ ਬਈ ਸਾਡੇ ਕੋਲੋਂ ਤਾਂ ਬੋਲਿਆ ਨਹੀਂ ਜਾਣਾ ਜੀ, ਝੂਠ ਨਹੀਂ ਬੋਲਿਆ ਜਾਣਾ। ਪੰਜ ਰਹਿ ਗਏ, ਪੰਜਾਂ ਚੋਂ ਜਿੰਨੇ ਵੀ ਬਾਦਲ ਸਾਹਿਬ ਦੇ ਖਾਸ ਸੀਗੇ, ਭਾਵੇਂ ਸੰਤਾ ਸਿੰਘ ਉਮੈਦਪੁਰੀ ਸੀ, ਭਾਵੇਂ ਬੀਬੀ ਸਤਵੰਤ ਕੌਰ ਡਿਪਟੀ ਡਾਇਰੈਕਟਰ ਸੀ SGPC, ਤੇ ਹਜੇ ਬਾਦਲ ਦਲ ਦਾ ਹੀ ਕਬਜ਼ਾ, ਉਹ ਵੀ ਝੂਠ ਨਹੀਂ ਬੋਲ ਪਾਏ। ਉਹ ਕਹਿੰਦੇ ਮੈਂ ਜੋ ਸੱਚ ਆ ਉਹੀ ਹੋਵੇਗਾ। ਇਸ ਕਰਕੇ ਮੈਂ ਗੱਲ ਕਰਦਾ, ਜਿਹੜੇ ਪੰਥਕ ਲੋਕ ਹੈ, ਜਿੰਨੇ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਚੱਲਦੇ ਆ, ਉਹਨੂੰ ਆਪਣਾ ਜੀਵਨ ਦਾ ਸ਼ਬਦ ਗੁਰੂ ਮੰਨਦੇ ਆ, ਅਧਿਆਤਮ ਦਾ ਗੁਰੂ ਮੰਨਦੇ ਆ, ਉਹ ਕਦੇ ਝੂਠ ਨਹੀਂ ਬੋਲਿਆ ਜਾਣਾ, ਭਾਵੇਂ ਜਿੰਨੇ ਮਰਜ਼ੀ ਨੇੜਲੇ ਹੋਣ। ਜਦੋਂ SGPC ਦੀਆਂ ਚੋਣਾਂ ਹੋਣੀਆਂ, ਜਦੋਂ ਸਭ ਕੁਝ ਹੋਣਾ, ਉਦੋਂ ਤੁਹਾਡੇ ਸਾਹਮਣੇ ਵੋਟ ਪੈਣ ਲੱਗਿਆ, ਖੜੇ ਹੋਣ ਲੱਗਿਆ, ਕੁਛ ਨਹੀਂ ਪਤਾ ਕਿ ਸਭ ਨੇ ਜਾ ਕੇ ਕਹਿਣਾ ਵੀ ਸਾਡਾ ਜ਼ਮੀਰ ਕੁਛ ਨਹੀਂ ਕਹਿੰਦਾ।
ਦੇਖੋ, ਗੱਲ ਨਹੀਂ ਸਮਝਦੇ, ਬੜਾ ਬੜਾ ਕੁਝ ਫਰਕ ਪੈਂਦਾ। ਤੁਸੀਂ ਗਿਆਨੀ ਰਘਬੀਰ ਸਿੰਘ ਦਾ ਰੌਦਰ ਰੂਪ ਕਦੀ ਦੇਖਿਆ ਸੀਗਾ, ਜਿਹੜਾ ਉਹਨਾਂ ਨੇ ਉੱਥੇ 2 ਦਸੰਬਰ ਨੂੰ, ਜਦੋਂ 2 ਦਸੰਬਰ 2024 ਨੂੰ ਉਹਨਾਂ ਨੇ ਸਜ਼ਾ ਸੁਣਾਈ, ਤੇ ਲੱਗਦਾ ਸੀ ਕਿ ਪੂਰੀ ਹਕੂਮਤ, ਜਿਹੜੇ ਆਪਣੇ ਆਪ ਨੂੰ 25 25 ਗੱਡੀਆਂ ਅੱਗੇ ਪਿੱਛੇ ਸਾਇਰਨ ਵਜਾ ਕੇ ਭੱਜਦੇ ਸੀ, ਹੱਥ ਜੋੜ ਕੇ ਖੜ੍ਹੇ ਸੀ ਤੇ ਕੰਬਦੇ ਪਏ ਸੀ ਹੱਥ, ਤੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਲੀਡਰ ਨੂੰ ਜਦੋਂ ਉੱਤੋਂ ਝਾੜਾਂ ਪੈ ਰਹੀਆਂ ਸੀ, ਐਂ ਹੱਥ ਜੋੜ ਕੇ ਖੜ੍ਹੇ ਸੀ। ਇਹ ਗੁਰੂ ਮਹਾਰਾਜ ਦੀ ਤਾਕਤ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਹੈ, ਅਖੰਡਤਾ ਹੈ, ਇਹ ਅੱਜ ਵੀ ਕਾਇਮ ਹੈ। ਉੱਥੇ ਖੜ੍ਹੇ ਹੋ ਕੇ ਝੂਠ ਨਹੀਂ ਬੋਲਿਆ ਜਾਣਾ, ਉੱਥੇ ਖੜ੍ਹੇ ਹੋ ਕੇ ਕਿਸੇ ਕੋਲੋਂ ਫੇਵਰ ਨਹੀਂ ਕੀਤੀ ਜਾਣੀ। ਇਹ ਗੱਲ ਮੈਂ ਤੁਹਾਨੂੰ ਅੱਜ ਦੱਸਤੀ ਹੈ। ਤੁਸੀਂ ਜਿੰਨੇ ਜਥੇਦਾਰ 1999 ਤੋਂ ਲੈ ਕੇ ਗਿਆਨੀ ਰਘਬੀਰ ਸਿੰਘ ਤੱਕ ਹੋਏ ਆ, ਤੁਸੀਂ ਸਾਰੇ ਦੇਖ ਲਓ, ਜੇ ਗਿਆਨੀ ਗੁਰਬਚਨ ਸਿੰਘ ਨੇ ਮਾਫ ਕਰਤਾ ਸੌਦਾ ਸਾਧ ਨੂੰ, ਤੇ 72 ਘੰਟੇ ਨਹੀਂ ਲੱਗੇ, 72 ਘੰਟੇ ਨਹੀਂ ਲੱਗੇ, ਉਹਦੀ ਕੁਰਸੀ ਵੀ ਗਈ, ਹੁਕਮਨਾਮਾ ਵੀ ਵਾਪਸ ਲੈਣਾ ਪਿਆ। ਔਰ ਉਹਦਾ ਨੁਕਸਾਨ ਕਿਹਨੂੰ ਹੋਇਆ? ਅਕਾਲੀ ਦਲ ਨੂੰ ਹੋਇਆ, ਕਿਉਂਕਿ ਗਿਆਨੀ ਗੁਰਮੁਖ ਸਿੰਘ ਨੇ ਸਾਰੇ ਕੱਚੇ ਚਿੱਠੇ ਖੋਲ੍ਹਤੇ ਬਈ ਕਿਵੇਂ ਜਿਹੜਾ ਸੌਦਾ ਸਾਧ ਨੂੰ ਮਾਫ ਕਰਾਏਗਾ। ਇਸ ਕਰਕੇ ਜਿਹੜਾ ਸੱਚਾ ਗੁਰੂ ਦਾ ਸਿੱਖ ਹੈ, ਜਦੋਂ ਪੰਥਕ ਗੱਲ ਆਣੀ ਆ, ਉਹ ਉਹੀ ਗੱਲ ਕਰੂਗਾ ਜੋ ਸਹੀ ਹੋਏਗੀ।
ਡਾਕਟਰ ਸਾਹਿਬ, ਤੁਸੀਂ ਮਨਪ੍ਰੀਤ ਇਆਲੀ ਦਾ ਵੀ ਜ਼ਿਕਰ ਕੀਤਾ, ਮੈਂ ਇਹਦੇ ਬਾਰੇ ਵੀ ਜਾਣਨਾ ਚਾਹੁੰਦਾ। ਅੰਤ ਵੱਲ ਵਧਦੇ ਵਧਦੇ ਜੇ ਆਪਾਂ ਮਨਪ੍ਰੀਤ ਇਆਲੀ ਦਾ ਜ਼ਿਕਰ ਕਰ ਲਈਏ ਕਿ ਹੁਣ ਮਨਪ੍ਰੀਤ ਇਆਲੀ ਦਾ ਭਵਿੱਖ ਕੀ ਕਹਿੰਦਾ। ਕੱਲ੍ਹ ਮੈਂ ਵੀ ਇਨਫੈਕਟ ਉਹਨਾਂ ਨੂੰ ਪੁੱਛਿਆ ਕਿ ਚਲੋ ਤੁਸੀਂ ਭਰਤੀ ਕਰ ਲਈ, ਯਾਨੀ ਕਿ ਮਨਪ੍ਰੀਤ ਇਆਲੀ ਨੇ ਭਰਤੀ ਕਰ ਲਈ, ਪ੍ਰਧਾਨ ਵੀ ਚੁਣ ਲਏ, ਹੁਣ ਮਨਪ੍ਰੀਤ ਇਆਲੀ ਹੈਗੇ ਤਾਂ ਐਮਐਲਏ ਹੀ ਹੈ, ਕੀ ਹੁਣ ਉਹ ਇੱਧਰ ਨੂੰ ਆਉਣਗੇ ਜਾਂ ਉੱਧਰ ਨੂੰ ਜਾਣਗੇ, ਹੁਣ ਕੀ ਵਾਲਾ?
ਨਹੀਂ, ਦੇਖੋ, ਅਕਾਲੀ ਦਲ ਦੇ ਐਮਐਲਏ ਆ, ਹਜੇ ਵੀ ਉਹ ਅਕਾਲੀ ਦਲ 'ਚ ਆ ਸਾਰੇ ਜਿੰਨੇ, ਪ੍ਰੇਮ ਸਿੰਘ ਚੰਦੂ ਮਾਜਰਾ, ਗੁਰਪ੍ਰਤਾਪ ਵਡਾਲਾ, ਚਰਨਜੀਤ ਬਰਾੜ, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰਖੜਾ, ਸੰਤਾ ਸਿੰਘ ਉਮੈਦਪੁਰੀ, ਇਕਬਾਲ ਸਿੰਘ ਝੂੰਦਾ, ਪਰਮਿੰਦਰ ਸਿੰਘ ਢੀਂਡਸਾ, ਇਹ ਸਾਰੇ ਅਕਾਲੀ ਦਲ 'ਚ। ਇਹਨਾਂ ਨੂੰ ਅਕਾਲੀ ਦਲ 'ਚੋਂ ਕੱਢਿਆ ਥੋੜ੍ਹਾ ਹੋਇਆ ਕਿਤੇ, ਕਿਸੇ ਨੇ ਇਹਨਾਂ ਨੂੰ ਕੱਢਿਆ ਨਹੀਂ ਹੋਇਆ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਬਣਾਈ ਗਈ ਕਮੇਟੀ ਨੇ ਆਪਣਾ ਕੰਮ ਪੂਰਾ ਕੀਤਾ ਬਈ ਸੰਵਿਧਾਨਿਕ ਤਰੀਕੇ ਨਾਲ ਇਹਦੀ ਚੋਣ ਕਰਾ ਲਓ, ਡੈਲੀਗੇਟਸ ਬਣਾ ਕੇ ਚੋਣ ਕਰਾ ਲਓ ਸੰਵਿਧਾਨਿਕ ਤਰੀਕੇ ਨਾਲ ਤੇ ਪ੍ਰਧਾਨ ਚੁਣ ਲਓ। ਉਹਨਾਂ ਨੇ ਚੁਣ ਲਿਆ, ਜੋ ਡੈਲੀਗੇਟਸ ਨੇ ਗੱਲ ਫੈਸਲਾ ਕੀਤਾ ਚੁਣ ਲਿਆ। ਹੁਣ ਅਗਲੇ ਪ੍ਰੋਸੈਸ ਕਾਨੂੰਨੀ ਪ੍ਰਕਿਰਿਆ ਕੀ ਹੁੰਦੀ ਹੈ, ਲੇਕਿਨ ਜੋ ਮੈਂ ਤੁਹਾਨੂੰ ਦੱਸਾਂ, ਕੱਲ੍ਹ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ। ਪਹਿਲੀ ਗੱਲ ਸੁਣ ਲਓ, ਮੈਂ ਜਿਹੜੀ ਗੱਲ ਦੁਬਾਰਾ ਰਿਪੀਟ ਕਰਨ ਲੱਗਾ, ਉਹਦੇ ਅੱਗੇ ਜਿਹੜੇ ਬੈਠ ਗਏ ਆ ਉਹ ਸੱਚੇ ਸਿੱਖ ਹੈ। ਜੇ ਉਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਹੋਇਆ ਜੋ ਕੱਲ੍ਹ ਹੋਇਆ, ਜੇ ਉਸ ਤੋਂ ਕੋਈ ਨਾ ਕੋਈ ਪਿੱਠ ਦਿਖਾਉਂਦਾ ਤੇ ਉਹ ਫਿਰ ਜਿਹੜਾ ਵਾ, ਮੈਂ ਕਹਿੰਦਾ ਬਈ ਇੰਨੀ ਹਿੰਮਤ ਨਹੀਂ ਹੋਏਗੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਅੱਗੇ ਜੋ ਅਸੀਂ ਕਿਹਾ, ਜੋ ਅਸੀਂ ਸੁਣਿਆ ਤੇ ਜੋ ਅਸੀਂ ਕਰਕੇ ਆਏ ਹਾਂ, ਉਹ ਤੋਂ ਮੁਨਕਰ ਹੋ ਜਾਈਏ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਫਿਲਹਾਲ ਅਕਾਲੀ ਸਿਆਸਤ ਨੂੰ ਲੈ ਕੇ ਬਣਦੀ ਨਜ਼ਰ ਆ ਰਹੀ ਹੈ। ਕੀ ਕੁਝ ਸਾਹਮਣੇ ਆਉਂਦਾ ਆਉਂਦੇ ਸਮੇਂ ਦੇ ਵਿੱਚ ਦੱਸਦੇ ਰਵਾਂਗੇ। ਉਦੋਂ ਤੱਕ ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ। ਬਣੇ ਰਹੋ Oneindia Punjabi ਤੇ।